ਥੱਪੜ ਮਾਰੂ ਮੈਂ ਤੇਰੇ। ਕੀ ਹੌਟ ਗਰਲ? ਸਿਸਟਰ ਆ।
Sister.
ਹਾਂ।
I love you, sister. I love sister.
ਬਹਿ ਜਾਓ ਦੀ ਤੁਸੀਂ, ਬਹਿ ਜਾਓ।
ਘਰੇ ਨਹੀਂ ਕੋਈ ਦਿਖਦਾ?
ਉਹ ਦੀ ਤੁਸੀਂ ਮੰਜੇ ਤੋਂ ਉੱਠੇ, ਪ੍ਰੀਤ ਮੰਜੇ ਤੇ ਪੈ ਗਈ। ਉਹ ਤਾਂ ਆਪ ਬਾਹਲੀ ਬਿਮਾਰ ਹੋ ਗਈ ਸੀ, ਪੈਰ ਸੁੱਜ ਗਏ, ਮੂੰਹ ਸੁੱਜ ਗਿਆ ਤੇ ਅੱਜ ਦਵਾਈ ਲੈਣ ਗਈ ਹੋਈ ਹੈ।
ਹਸਪਤਾਲ ਭਰੇ ਪਏ ਨੇ।
ਤੇ ਹੋਰ?
ਹੋਰ ਉੱਥੇ ਤੇਰਾ ਬਾਈ ਲੜ ਪਿਆ।
ਕਿਹਦੇ ਨਾਲ?
ਉੱਥੇ ਡਾਕਟਰ ਦੇ ਉਹ ਬਿੱਲ ਬਣਾਉਣ ਪਿੱਛੇ। ਉਹਨਾਂ ਨੇ 70,000 ਦਾ ਬਿੱਲ ਬਣਾਤਾ।
ਅੱਛਾ।
ਤੇ ਉਹਨਾਂ ਨੂੰ ਕਹਿੰਦਾ, ਇੰਨਾ ਕਿਵੇਂ ਬਣ ਗਿਆ?
ਫਿਰ ਹੁਣ ਦੀ ਕਿੰਨੇ ਦਿਨ ਹੋ ਗਏ ਤੁਹਾਨੂੰ ਹਸਪਤਾਲ 'ਚ, ਬਿੱਲ ਤਾਂ ਹੁਣ ਐਂ ਹੀ ਬਣਾਉਂਦੇ ਆ।
ਮਸਾਂ ਤਾਂ ਬਚੀ ਆ ਮੈਂ, ਇਹਨੂੰ ਪੈਸਿਆਂ ਦੀ ਪਈ ਪਈ ਉੱਥੇ।
ਉਹ ਬਸ ਐਂ ਕਰਦਾ ਹੁੰਦਾ ਵੀਰਾ ਤਾਂ, ਚੱਲ ਤੁਸੀਂ ਨਾ ਟੈਨਸ਼ਨ ਲਓ।
ਤੇ ਜੱਸਾ?
ਉਹ ਵੀ। ਭੋਲੇ, ਤੂੰ ਅੰਦਰ ਚੱਲ।
Love sister.
ਹਾਂ, ਤੂੰ ਅੰਦਰ ਚੱਲ, ਕੋਈ ਗੱਲ ਨਹੀਂ, ਚੱਲ ਅੰਦਰ।
Cute girl.
ਬਾਈ ਲੜੂਗਾ ਹੀ, ਬਾਈ ਨੇ ਦੇਖ ਲਿਆ ਤਾਂ।
ਹੁਣ ਬਾਹਰ ਲੜ ਕੇ ਆਏ ਨੇ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ। ਹੋ ਹੋ, ਬਹੁਤ ਗਰਮੀ ਆ ਗਈ।
ਪਾਣੀ ਲੈ ਕੇ ਆਉਣੀ ਆ ਮੈਂ।
ਓ ਤੇਰੀ ਮਾਂ ਦੀ ਤੇਰੀ।
ਕੀ ਹੋਇਆ?
ਓਏ ਕਿਉਂ ਤੂੰ ਭਾਈ ਮੇਰੇ ਚਾਦਰ ਦੇ ਮਗਰ ਪਿਆ ਹੈ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਇਹ ਭਾਈ ਸਾਰੀ ਲਾਣਾ।
ਚੱਲ ਅੰਦਰ।
ਇੱਥੇ ਭਾਈ ਯਾਰ ਪੁੱਛਾਂ ਦਿੰਦੇ ਨੇ। ਮਾੜਾ ਜਿਹਾ ਜਾ ਕੇ ਜੱਸੇ ਨੂੰ ਲਿਆ ਕੇ ਇਹਨੂੰ ਦਿਖਾ ਲਿਆ, ਪਾਣੀ ਪੂਣੀ ਕਰਕੇ ਨਹੀਂ ਇਹਨੂੰ ਕੋਈ ਓਪਰੀ ਆਪਰੀ ਟੂਣਾ ਟਾਣਾ ਟੱਪਿਆ ਹੋ ਭਾਈ ਇਹ ਕੋਈ।
ਨਹੀਂ ਬਈ, ਬਾਹਰਲੀ ਮੰਡੀਰ ਹੀ ਇਹੋ ਜਿਹੀ ਆ।
ਉਹ ਮੈਂ ਵੀ ਬਾਹਰਲੇ ਮੁਲਕ ਗਿਆ ਹਾਂ ਭਾਈ, ਮੇਰੀ ਅੰਗਰੇਜ਼ਣ ਲਾੜੀ ਆ ਮੇਰੀ।
ਪਤਾ ਕੀ ਗੱਲ ਆ ਬਈ, ਇਹਨੂੰ ਚਾਅ ਚੜ੍ਹ ਜਾਂਦਾ ਨਵੀਆਂ ਚੀਜ਼ਾਂ ਦੇਖ ਕੇ, ਨਹੀਂ ਕਦੇ ਚਾਦਰਾ।
ਮੈਨੂੰ ਤਾਂ ਕੋਈ ਚਾਅ ਨਹੀਂ ਚੜ੍ਹਿਆ ਭਾਈ ਅੰਗਰੇਜ਼ ਅੰਗਰੇਜ਼ਣੀ ਦੇਖ ਕੇ।
ਤੂੰ ਮੱਤ ਹੀ ਇਹੋ ਜਿਹੀ ਆ ਬਈ ਇਹਦੀ।
ਤੈਨੂੰ ਹੋਰਾਂ ਨੂੰ ਵੇਖ ਕੇ ਜੋ ਚਾਅ ਚੜ੍ਹਦਾ।
ਓਏ ਹੋ ਗਈ ਗਲਤੀ ਮੇਰੀ, ਮੇਰੇ ਤੋਂ ਪੈਰੀਂ ਹੱਥ ਲਵਾ ਲੈ। ਮੇਰਾ ਤਾਂ ਕਾਰ 'ਚ ਵੀ ਜਲੂਸ ਕੱਢੀ ਰੱਖਿਆ।
ਕੀ ਹੋ
ਕਾਰ 'ਚ ਕਿਹੜਾ ਟਿਕ ਕੇ ਬਹਿ ਗਿਆ?
ਬੰਦਾ ਮਾੜਾ ਮੋਟਾ ਬਗਾਨਾ ਬਗੂਨਾ ਦੇਖ ਲੈਂਦਾ ਹੁੰਦਾ ਹੈ। ਨਹੀਂ ਵੇਖਿਆ ਮੈਨੂੰ, ਮੇਰੇ ਤੋਂ ਨੇਮ ਟਿਕਾਣਾ ਮੈਨੂੰ ਨਹੀਂ ਪਤਾ ਲੱਗਾ ਉੱਥੇ।
ਹਾਂ, ਤੇਰੀ ਤਾਂ ਗੱਲ ਗੱਲ ਤੇ ਨੇਮ ਹੈ, ਗੱਲ ਗੱਲ ਤੇ ਸਹੁੰ ਆ। ਆਪਦੀ ਤੀਵੀਂ ਨਹੀਂ ਪਛਾਣੀ ਗਈ, ਉੱਥੇ ਬਗਾਨੀ ਤੀਵੀਂ ਦੀ ਬਾਂਹ ਫੜ ਲਈ। ਉਹ ਤਾਂ ਸ਼ੁਕਰ ਹੈ ਉਹ ਗੂੰਗੀ ਸੀਗੀ, ਜੇ ਕਿਤੇ ਬੋਲਦੀ ਹੁੰਦੀ ਤੇ ਉੱਥੇ ਛਿੱਤਰ ਆਪ ਵੀ ਖਾਂਦਾ।
ਭਾਈ, ਹਸਪਤਾਲ 'ਚ ਹਰੇਕ ਨੇ ਛੱਕਲਾ ਜਿਹਾ ਚੜ੍ਹਾ ਰੱਖਿਆ ਮੂੰਹ ਤੇ, ਨਹੀਂ ਸਿਆਣ ਚਾਈ ਹੈ। ਉਹਦੇ ਵੀ ਲਾਲ ਸੂਟ ਪਾਏ, ਇਹਦੇ ਵੀ ਲਾਲ ਪਾਏ ਦੀ।
ਹਾਂ ਬਈ।
ਮੈਂ ਤਾਂ ਕੁਛ ਨਹੀਂ, ਮੈਂ ਤੈਨੂੰ ਆਖਿਆ, ਮੈਂ ਕਿਹਾ ਬਸ ਆ ਚੱਲੀਏ ਹੁਣ। ਇੰਨੇ ਚ ਹੀ ਇਹ ਤੜਕੇ ਕਿਤੇ ਰੌਲਾ ਪੈ ਗਿਆ ਹਸਪਤਾਲ 'ਚ, ਮੈਂ ਤਾਂ ਮਸਾਂ ਜਾਨ ਛੁਡਾਈ ਬਸ।
ਚਲ ਮੈਂ ਚਾਹ ਬਣਾ।
ਇੰਨੇ ਸਾਲ ਹੋ ਗਏ ਵਿਆਹੀ ਨੂੰ, ਤੈਨੂੰ ਮੇਰੀ ਪਛਾਣ ਹੀ ਨਹੀਂ ਹੈਗੀ।
ਉਹ ਨਹੀਂ ਆਈ ਬੈਰ ਨੇ, ਨਹੀਂ ਆਈ।